ਲੋਕ ਸਭਾ ਚੋਣਾਂ 2024 ਦੇ ਨਤੀਜੇ ਲਗਭਗ ਆ ਚੁੱਕੇ ਨੇ ਅੰਮ੍ਰਿਤਸਰ ਤੋਂ ਕਾਂਗਰਸੀ ਉਮੀਦਵਾਰ ਗੁਰਜੀਤ ਸਿੰਘ ਯੋਜਲਾ ਨੂੰ ਜਿੱਤ ਮਿਲੀ ਹੈ ਗੁਰਜੀਤ ਸਿੰਘ ਯੋਜਲਾ ਤੀਜੀ ਵਾਰੇ ਅੰਮ੍ਰਿਤਸਰ ਤੋਂ ਸੰਸਦ ਬਣੇ ਨੇ ਜਿਸ ਸਬੱਤ ਗੁਰਜੀਤ ਸਿੰਘ ਯੋਜਲਾ ਦੇ ਘਰ ਵਿੱਚ ਖੁਸ਼ੀ ਦਾ ਮਾਹੌਲ ਹੈ ਕਾਂਗਰਸੀ ਵਰਕਰਾਂ ਦੇ ਵੱਲੋਂ ਸਾਦੇ ਢਾਂਗ ਨਾਲ ਜਸ਼ਨ ਮਨਾਇਆ ਜਾ ਰਿਹਾ ਹੈ ਉੱਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆ ਗੁਰਜੀਤ ਸਿੰਘ ਯੋਜਨਾ ਨੇ ਕਿਹਾ ਕਿ ਮੈਂ ਹਰੇਕ ਵੋਟਰ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਉਹਨਾਂ ਤੇ ਭਰੋਸਾ ਪ੍ਰਗਟ ਕੀਤਾ ਅੱਗੇ ਬੋਲਦੇ ਹੋਏ ਉਹਨਾਂ ਨੇ ਕਿਹਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਕੱਲੂਕਾਰੇ ਦਿਵਸ ਦੇ ਮੱਦੇਨਜ਼ਰ ਟੋਲ ਤਮਾਕਾ ਵਜੋਂ ਤੋਂ ਮਨਾ ਕੀਤਾ ਗਿਆ ਸੀ ਇਸ ਲਈ ਬਿਲਕੁਲ ਹੀ ਸਾਦੇ ਢਾਂਗ ਨਾਲ ਜਸ਼ਨ ਮਨਾਇਆ ਜਾ ਰਿਹਾ ਹੈ ਮੈਂ ਧੰਨਵਾਦ ਕਰਦਾ ਇਹ ਸ਼ਹਿਰ ਦੀ ਗੁਰਮੰਦਾਰ ਜਿਹਦੀ ਨਗਰੀ ਦਾ ਪੁੱਤਰ ਸਰੋਵਰਾਂ ਦਾ ਪ੍ਰਧਾਨ ਡਾ ਡੁਰਗਾਣਾ ਤੇਜਪ੍ਰੀਤ ਜੀ ਦੇ ਅਸ਼ੀਰਵਾਦ ਦੇ ਨਾਲ ਭਗਵਾਨ ਬਾਲਕੀ ਜੀ ਦੇ ਤੇਜਪ੍ਰੀਤ ਅਸ਼ੀਰਵਾਦ ਦੇ ਨਾਲ ਅਸੀਂ ਅੱਜ ਜਿਹੜੀ ਜਿੱਤ ਪਾਏ ਆ ਔਰ ਧੰਨਵਾਦ ਕਰਦਾ ਸਮੂਚੀ ਜਿਹੜੀ ਬੂਥ ਲੈਵਲ ਤੇ ਲੜਾਈ ਲੜ ਰਹੀ ਮੁੰਡਿਆਂ ਜੋ ਉਸ ਲੀਡਰਸ਼ਿਪ ਦਾ ਸਮੂਚੀ ਸਾਰੇ ਦਾ ਧੰਨਵਾਦ ਕਰਦੇ ਆ ਔਰ ਇਹ ਜਿਹੜੀ ਜਿੱਤ ਹੈ ਮੈਂ ਸਮਝਦਾ ਇੱਕ ਇੱਕ ਜਿਹੜਾ ਇਸ ਨਗਰੀ ਦੇ ਵਿੱਚ ਵਿਕਾਸ ਨੂੰ ਤਰਦੀ ਦੇਣ ਵਾਲਾ ਸਵਿਧਾਨ ਨੂੰ ਅੱਗੇ ਲਿਆਉਣ ਵਾਲੇ ਲੋਕ ਨੇ ਤੇ ਉਹਨਾਂ ਦੀ ਜਿੱਤ ਹੋਈ ਹੈ ਪਰਿਵਾਰ ਨੇ ਬਹੁਤ ਮਦਦ ਕੀਤੀ ਹੈ ਜੀ ਦਿਨ ਰਾਤ ਇੱਕ ਕੀਤਾ ਬਰਕਰਾਂ ਨੇ ਬਹੁਤ ਮਦਦ ਕੀਤੀ ਹੈ ਮੇਰਾ ਕਾਂਗਰਸ ਸਾਰਾ ਹੀ ਪਰਿਵਾਰ ਹੈ ਜੀ ਮੇਰੇ ਸਾਰੇ ਪਰਿਵਾਰ ਨੇ ਮਦਦ ਕੀਤੀ ਮੇਰਾ ਅੰਮ੍ਰਿਤਸਰ ਸਾਰਾ ਪਰਿਵਾਰ ਹੈ ਉਹ ਵੀ ਇੱਕ ਪਰਿਵਾਰ ਦਾ ਹਿੱਸਾ ਨੇ ਮੇਰੇ ਕਿਨੇਜੀ ਪਰਿਵਾਰ ਵੀ ਸਾਰਾ ਸੋ ਸਾਰਿਆਂ ਨੇ ਬਹੁਤ ਮਦਦ ਕੀਤੀ ਮੇਰਾ ਪਰਿਵਾਰ ਹੈ ਜੀ ਮੈਂ ਸਾਰੇ ਦਾ ਧੰਨਵਾਦ ਕਰਦਾ ਹਾਂ ਇਸ ਦਾ ਪੰਜਾਬ ਚ ਕਾਂਗਰਸ ਕਾਫੀ ਅਗਲੀ ਲੀਡ ਲੈ ਕੇ ਜਾ ਰਹੀ ਹੈ ਬਿਲਕੁਲ ਪੰਜਾਬ ਚ ਕਾਂਗਰਸ ਲੀਡ ਜਾਏ ਲੈ ਕੇ ਜਾਏਗੀ ਔਰ ਇੰਡੀਆ ਦੇ ਅ ਇੰਡੀਆ ਲਾਇਨ ਦੀ ਸਰਕਾਰ ਬਣੀ ਪਹਿਲਾਂ ਸਭ ਜਿਹੜੇ ਕੰਮ ਚਾਹੋਗੇ ਹੁਣ ਪਹਿਲੇ ਦਹਾਤੇ ਕੀਤੇ ਜਾਣਾ ਮਿਸਾਲ ਦੇ ਵਾਸਤੇ ਦੇਖੋ ਡਰੱਗ ਦੀ ਬਹੁਤ ਵੱਡੀ ਸਮੱਸਿਆ ਹੈ ਲਾਅਨ ਆਰਡਰ ਦੀ ਬਹੁਤ ਵੱਡੀ ਸਮੱਸਿਆ ਹੈ ਇਲੈਕਸ਼ਨ ਹੋਣ ਵਾਲੀ ਹੈ ਕਾਰਪੋਰੇਸ਼ਨ ਦੀ ਜਿਹਦੇ ਤੋਂ ਲੋਕ ਪਰੇਸ਼ਾਨ ਨੇ ਇਹਨਾਂ ਦੇ ਉੱਤੇ ਜਿਹੜੇ ਜਿਹੜੇ ਸੈਂਟਰ ਨਾਲ ਰਿਲੇਟਡ ਕੰਮ ਉਹ ਤੇ ਕਰਨਗੇ ਪਰ ਇਸ ਸਟੇਟ ਨਾਲ ਰਿਲੇਟਡ ਕੰਮ ਹੈ ਮੈਂ ਸਰਕਾਰ ਨੂੰ ਮਜਬੂਰ ਕਰਾਂਗਾ ਇਸ ਕਿ ਸਰਕਾਰ ਨੂੰ ਕਰਨੇ ਪੈਣਗੇ ਹੁਣ ਸਰਕਾਰ ਦੇ ਤੇ ਆਉਣ ਪਈ ਉਹਦੇ ਵਰਕ ਕਰਾਂਗੇ ਗੋਡੇ ਭਾਰਾ ਨਹੀਂ ਪੈਣਾ ਜਿੱਦੋਂ ਲੋਡ ਤੋਂ ਵੱਧ ਵੱਡੀਆਂ ਗੱਲਾਂ ਕਰਾਂਗੇ ਉਹ ਫਿਰ ਲੋਕ ਨਹੀਂ ਪਸੰਦ ਕਰਦੇ ਲੋਕ ਕੰਮ ਭਾਲਦੇ ਆ ਸੱਚ ਭਾਲਦੇ ਉਹ ਨਹੀਂ ਸੀਗਾ ਨਾ ਅੱਜ ਪਾਦ ਪ੍ਰਦਰਸ਼ਨ ਨੂੰ ਕਿਵੇਂ ਦੇਖਦੇ ਹੋ ਖਾਸ ਤੌਰ ਤੇ ਜਦੋਂ ਦੂਸਰੇ ਨੰਬਰ ਤੇ ਆ ਰਹੀ ਹੈ ਬਿਲਕੁਲ ਉਹਨਾਂ ਨੇ ਅੱਛਾ ਪ੍ਰਦਰਸ਼ਨ ਕੀਤਾ ਪਰ ਉਹਨਾਂ ਨੇ ਧਰਮ ਦੇ ਨਾਂ ਤੇ ਪ੍ਰਦਰਸ਼ਨ ਕੀਤਾ ਉਹਨਾਂ ਨੇ ਵਿਕਾਸ ਦੇ ਨਾਂ ਤੇ ਪ੍ਰਦਰਸ਼ਨ ਨਹੀਂ ਕੀਤਾ ਉਹਨਾਂ ਦੇਸ਼ ਨੂੰ ਕਿਸ ਪੋਜੀਸ਼ਨ ਤੇ ਖੜਿਆ ਉਹਦੇ ਨਾਂ ਦੀ ਗੱਲ ਨਹੀਂ ਕੀਤੀ ਜਿ ਉਹਨਾਂ ਨੇ ਵੋਟ ਮੰਗੀ ਹੈ ਦੇ ਇੱਕ ਮਤਲਬ ਇੱਕ ਧਾਰਮਿਕ ਏਜੰਡੇ ਨੂੰ ਲੈ ਕੇ ਮੰਗੀ ਹੈ ਜੋ ਕਿ ਸਾਡੇ ਪੰਜਾਬ ਵਾਸਤੇ ਠੀਕ ਨਹੀਂਗਾ ਇਸ ਕਰਕੇ ਕੀ ਕਹੋ ਹੁਣ ਉਹਨਾਂ ਨੂੰ ਵੋਟ ਤੇ ਪੈ ਗਈ ਹੈ ਪਰ ਸਾਡੇ ਬਾਤੇ ਮੁਸ਼ਕਿਲਾਂ ਪੈਦਾ ਹੁੰਦੀਆਂ ਨੇ ਪੰਜਾਬ ਦੇ ਸੈਕੂਲਰ ਥਾਟ ਹੋਣੀ ਚਾਹੀਦੀ ਹੈ ਸਾਰਿਆਂ ਨੂੰ ਸਾਂਝੇ ਲੈ ਕੇ ਚੱਲਣ ਵਾਲੀ ਥਾਟ ਹੋਣੀ ਚਾਹੀਦੀ ਹੈ ਵਿਕਾਸ ਨੂੰ ਤਰਜੀਹ ਦੇਣੀ ਚਾਹੀਦੀ ਹੈ ਸੋ ਮੈਂ ਹੁਣ ਸਰਬ ਸਭ ਦਾ ਧੰਨਵਾਦ ਕਰਦੇ ਜਿਨ੍ਹਾਂ ਜਿੰਨੂੰ ਜਿੰਨੂੰ ਵੋਟ ਪਾਈ ਹੈ ਭਾਵੇਂ ਉਹ ਨਹੀਂ ਵੀ ਜਿੱਤੇ ਮੈਂ ਉਹਨਾਂ ਦੇ ਕੰਮ ਆਉਂਗਾ ਮੈਂ ਐਵੇਂ ਮਿਖਿਆ ਉਹਨਾਂ ਦੇ ਕੰਮ ਕਰੂੰਗਾ ਘਬਰਾਉਣ ਦੀ ਲੋੜ ਨਹੀਂ ਕਿਸੇ ਗੱਲ ਦੀ ਬਹੁਤ ਵੱਡੀ ਜ਼ਿੰਮੇਵਾਰੀ ਵੱਜ ਜਾਂਦੀ ਹੈ ਔਰ ਹਰ ਕਿਸੇ ਨੂੰ ਮਤਲਬ ਮੈਂ ਜਵਾਬ ਦੇ ਆਂ ਹਰ ਕਿਸੇ ਪ੍ਰਤੀ ਅਸੀਂ ਗੱਲਬਾਤ ਕਰਨ ਦੀ ਹਰ ਪੱਖ ਦੇ ਉੱਤੇ ਹੀ ਜਿਮੇਵਾਰੀਆਂ ਔਰ ਜਿੰਨੇ ਵੀ ਇਸ 9 ਲੱਖ ਵੋਟਰਾਂ ਨੇ ਵੋਟ ਪਾਈ ਆ ਮੈਂ ਸਭ ਦਾ ਹੀ ਜਿਮੇਵਾਰ ਆ ਸਾਰਿਆਂ ਨੂੰ ਹੀ ਮਾਸ ਕਰ ਲਿਆ ਸੀ ਆਮ ਆਦਮੀ ਪਾਰਟੀ ਨੇ ਤਿੰਨ ਸੀਟਾਂ ਆਈਆਂ ਮੈਂ ਤਾਂ ਤੁਹਾਨੂੰ ਉਦੋਂ ਕਿਹਾ ਵੀ ਇੱਕ ਜਾਂ ਤਿੰਨ ਇਹਦੇ ਵਿੱਚ ਵਿੱਚ ਰਹਿਣਾ ਜੀ ਇੱਕ ਜਾਂ ਤਿੰਨ ਹੋਣਗੀਆਂ ਇੱਕ ਹੋ ਗਈ ਜਾਂ ਤਿੰਨ ਹੋਣਗੀਆਂ ਤੋ ਵੇਖ ਲਓ ਗੱਲ ਉੱਥੇ ਹੀ ਆਈ ਠੀਕ ਹੈ ਜੀ ਧੰਨਵਾਦ ਜੀ ਮੈਨੂੰ ਮੌਕਾ ਮਿਲਿਆ ਕੁਝ ਸਾਹਮਣੇ ਪਹਿਲਾਂ ਤੇ ਸਾਰੇ ਵੋਟਰਸ ਦਾ ਅਮਰਸਰਦਿਆਂ ਦਾ ਔਰ ਸਪੋਰਟਰਸ ਦਾ ਜਿੰਨੇ ਵੀ ਅਮ੍ਰਿਤਸਰ ਦੇ ਵਿੱਚ ਲੋਕ ਰਹਿੰਦੇ ਨੇ ਦੂਸਰੀਆਂ ਸਟੇਟਸ ਦੂਸਰੇ ਸ਼ਹਿਰਾਂ ਚ ਰਹਿੰਦੇ ਨੇ ਐਨ ਆਰ ਆਈਸ ਨੇ ਜਿਨ੍ਹਾਂ ਨੇ ਆਪਣੀ ਆਪਣੀ ਜਗ੍ਹਾ ਤੇ ਬੈਠਿਆ ਇੱਕ ਨੈਟਵਰਕ ਬਣਾਇਆ ਔਰ ਇੱਕ ਮੈਸੇਜ ਲਾਇਆ ਕਿ ਕਿਹੋ ਜਿਹਾ ਲੀਡਰ ਉਹਨਾਂ ਨੇ ਚੁੜਨਾ ਹੈ ਅਮ੍ਰਿਤਸਰ ਲਈ ਉਹਨਾਂ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਜੋ ਬਹੁਤ ਬਹੁਤ ਧੰਨਵਾਦ ਮੈਮ ਪ੍ਰਦਰਸ਼ਨ ਕਿਵੇਂ ਮੰਦੇ ਹੋ ਕਿ ਭਗਵੰਤ ਮਾਨ ਨੇ ਨਾਰਾ ਲਾਇਆ ਸੀ 13 0 ਦਾ ਲੇਕਿਨ ਕਾਂਗਰਸ ਦੀ ਝੋਲੀ ਦੇ ਵਿੱਚ ਸੀਟਾਂ ਬਹੁਤ ਆਈਆਂ ਵਾ ਬਲਕਿ ਆਮ ਆਦਮੀ ਪਾਰਟੀ ਦੀ ਝੋਲੀ 'ਚ ਉਹ ਨਹੀਂ ਆਇਆ ਜੋ ਉਹਨਾਂ ਨੇ ਐਕਸਪੈਕਟ ਕੀਤਾ ਦੇਖੋ ਮੈਂ ਪੋਲਿਟਿਕਲ ਨਹੀਂ ਹੈਗੀ ਇਸ ਕਰਕੇ ਮੈਂ ਪੋਲਿਟਿਕਲ ਕੋਈ ਵੀ ਕਮੈਂਟ ਮੈਨੂੰ ਲੱਗਦਾ ਹੈ ਕਿ ਮੇਰਾ ਕਰਨਾ ਬੰਦਾ ਨਹੀਂ ਹੈ ਔਰ ਇਹ ਪਾਰਟੀ ਦੀ ਸਟ੍ਰੈਟੇਜੀਜ਼ ਹੁੰਦੀਆਂ ਨੇ ਜਿਸ ਤੱਕ ਮੈਂ ਸਮਝਦੀ ਹਾਂ ਕਿ ਹਰ ਇੱਕ ਨੇ 13 13 ਤੇ ਕਹਿਣਾ ਹੀ ਹੁੰਦਾ ਪਰ ਇਹ ਤੇ ਅੰਡਰਸਟੂਡ ਹੀ ਪਤਾ ਹੀ ਹੁੰਦਾ ਉਹਨਾਂ ਨੂੰ ਵੀ ਆਪਣੇ ਲੈਵਲ ਤੇ ਕਿ ਕਿੰਨੀਆਂ ਸੀਟਸੋਂ ਕੱਟ ਸਕਦੇ ਨੇ ਸੋ ਇਹ ਬਹੁਤ ਵਧੀਆ ਗੱਲ ਹੈ ਜੀ ਕਾਂਗਰਸ ਨੂੰ ਜ਼ਿਆਦਾ ਸੀਟਸ ਮਿਲੀਆਂ ਨੇ ਔਰ ਲੋਕਾਂ ਨੇ ਦਾਸਤਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਲੋਕੀ ਨਾਖੁਸ਼ ਗਰਮੀ ਕਾਫੀ 45 ਤੋਂ 46 ਡਿਗਰੀ ਪ੍ਰਚਾਰ ਕੀਤਾ ਸੀ ਕਿਦਾਂ ਲੱਗ ਕਿ ਬਹੁਤ ਅੱਛਾ ਲੱਗ ਰਿਹਾ ਹੈ ਹੁਣ ਗਰਮੀ ਖਤਮ ਹੋ ਗਈ ਆ ਗਰਮੀ ਕੱਟੀ ਗਈ ਆ ਔਰ ਉਸ ਗਰਮੀ ਚ ਜਿਹੜਾ ਪ੍ਰਚਾਰ ਕੀਤਾ ਮੈਨੂੰ ਲੱਗਦਾ ਉਹਦਾ ਮੁੱਲ ਮੁੜ ਕੇ ਆਇਆ ਹੈ ਔਰ ਖੁਸ਼ੀ ਹੁੰਦੀ ਹੈ ਲੋਕਾਂ ਦੇ ਵਿਚਰਦੇ ਰਹੇ ਲੋਕਾਂ ਦੇ ਮੁੱਦੇ ਕਿਹੜੇ ਹੈਗੇ ਸਭ ਤੋਂ ਪਹਿਲਾਂ ਆ ਮੇਨ ਜਿਹੜੇ ਮੁੱਦੇ ਨੇ ਅੰਮ੍ਰਿਤਸਰ ਨੂੰ ਲੈ ਕੇ ਜਾਂ ਪੰਜਾਬ ਨੂੰ ਲੈ ਕੇ ਜੇ ਜੋ ਅਸੀਂ ਐਨਾਲਾਈਜ਼ ਕੀਤਾ ਹੈ ਉਹ ਡਰੱਗਸ ਦਾ ਮੁੱਦਾ ਹੈ ਔਰ ਜਿਹੜਾ ਕਿ ਵੱਧ ਰਿਹਾ ਹੈ ਔਰ ਜਿਸ ਨੂੰ ਕੰਟਰੋਲ 'ਚ ਲਿਆਉਣਾ ਬਹੁਤ ਜ਼ਰੂਰੀ ਆ ਠੀਕ ਵਿਰੋਧੀਆਂ ਨੂੰ ਕੀ ਕਹਿਣਾ ਜੇ ਜਿਹੜੇ ਬੜੇ ਪੰਜ ਕਰਦੇ ਕੋਈ ਨਾ ਸਾਫ ਤੇ ਕੀ 2 ਸਾਲ 2 ਪਾਰੀਆਂ ਖੇਡ ਚੁੱਕੇ ਪਰ ਕੋਈ ਉਹਨਾਂ ਨਾਲ ਕੰਮ ਨਹੀਂ ਕਰਾਉਂਦਾ ਆ ਕੁਝ ਨਹੀਂ ਜੀ ਵਿਰੋਧੀਆਂ ਨੂੰ ਹੁਣ ਮੈਂ ਕੀ ਕਹਿਣਾ ਹੈ ਲੋਕਾਂ ਨੇ ਜਵਾਬ ਦਿੱਤਾ ਹੈ ਸੋ ਮੈਨੂੰ ਲੱਗਦਾ ਹੈ ਕਿ ਮੇਰਾ ਕੁਝ ਕਹਿਣਾ ਬੰਦਾ ਨਹੀਂ ਆ ਉਹ ਅੱਜ ਦਾ ਜੋ ਰਿਜ਼ਲਟ ਆ ਉਹ ਆਪਣੇ ਆਪ ਦੇ ਵਿੱਚ ਹੀ ਉਹਨਾਂ ਲਈ ਇੱਕ ਜਵਾਬ ਹੈ ਉਹ ਜਲਾ ਸਾਹਿਬ ਦੀ ਟੱਕਰ ਕਿਹਨਾਂ ਲੱਗ ਗਈ ਸੀ ਮੈਂ ਕਹਿ ਸਕਦੇ ਹਾਂ ਪ੍ਰਚਾਰ ਸਫਲ ਹੋ ਗਿਆ ਜੀ ਬਿਲਕੁਲ ਬਿਲਕੁਲ ਜੀ ਸਫਲ ਹੋ ਗਿਆ ਮੇਰਤ ਰਾਗ ਲਈ ਆ ਉਹ ਜਲਾ ਸਾਹਿਬ ਦੀ ਟੱਕਰ ਕਿਹਨਾਂ ਲੱਗਦੀ ਸੀ ਜਲਾ ਸਾਹਿਬ ਦੀ ਟੱਕਰ ਦੇਖੋ ਮੈਨੂੰ ਲੱਗਦਾ ਹੈ ਕਿ ਅ ਸਾਨੂੰ ਇੱਕ ਹੈਲਦੀ ਕੰਪੀਟੀਸ਼ਨ ਹਮੇਸ਼ਾ ਸੋਚਣਾ ਚਾਹੀਦਾ ਹੈ ਔਰ ਹਮੇਸ਼ਾ ਕੋਈ ਵੀ ਕੈਂਡੀਡੇਟ ਜਿਹੜਾ ਵੀ ਇਲੈਕਸ਼ਨ ਦੇ ਵਿੱਚ ਉਤਰਿਆ ਉਹਨੂੰ ਉਹਨੂੰ ਆਪਣੇ ਆਪ ਨੂੰ ਹੀ ਇੰਪਰੂਵ ਕਰਨ ਤੇ ਜ਼ੋਰ ਲਾਉਣਾ ਚਾਹੀਦਾ ਹੈ ਮੈਨੂੰ ਲੱਗਦਾ ਹੈ ਕਿ ਜੇ ਹਰ ਇੱਕ ਲੀਡਰ ਇਸ ਤਰੀਕੇ ਨਾਲ ਸੋਚਣ ਲੱਗੂਗਾ ਤੇ ਪੰਜਾਬ ਦਾ ਜਾਂ ਇੰਡੀਆ ਦਾ ਭਵਿੱਖ ਬਹੁਤ ਅੱਛਾ ਰਹੂ ਜਿਹੜੇ ਵਿਰੋਧੀ ਕਹਿੰਦੇ ਸੀ ਨਾਲੇ ਦਾ ਲੱਗਦਾ ਕਿ ਲੋਕਾਂ ਦੇ ਮੂੰਹ ਬੰਦ ਕਰਤੇ ਉਹਨਾਂ ਦੇ ਦੇਖੋ ਨਾਲਾ ਜਿੱਥੋਂ ਤੱਕ ਬੰਦ ਕਰਾਉਣਾ ਜਾਂ ਜੋ ਵੀ ਇਹਦੇ ਤੇ ਕੰਮ ਕਰਨੇ ਮੈਨੂੰ ਲੱਗਦਾ ਉਹ ਔਜਲਾ ਜੀ ਦੇ ਹੀ ਹਿੱਸੇ ਆਉਣੇ ਸੀਗੇ ਔਰ ਇਹ ਉਹਨਾਂ ਨੇ ਹੀ ਕਰਵਾਉਣਾ ਹੈ ਸੋ ਉਹੀ ਕਰਵਾਉਣਗੇ ਠੀਕ ਹੈ ਬਿਊਰੋ ਰਿਪੋਰਟ ਲੁਧਿਆਣਾ ਲਾਈਵ